ਸਿੱਖੀ ਦੇ ਸਿਧਾਂਤਾਂ ਨੂੰ, ਸਾਹਿਬਜ਼ਾਦਿਆਂ ਦੇ ਪੂਰਨਿਆਂ ਨੂੰ ਸਮੇਂ ਤੇ ਸਥਾਨ ਦੀ ਸੀਮਾ 'ਚ ਨਾ ਬੰਨਿਓ, ਇਹ ਪਾਪ ਹੋਏਗਾ। ਸਮਾਂ ਜਿਹੜਾ ਮਰਜ਼ੀ ਹੋਵੇ, ਰਾਹ ਇੱਕੋ ਹੀ ਹੈ, ਸਿੱਧਾ ਸਪਾਟ ਹੈ। ਤੇ ਜੋ ਸ਼ਹਾਦਤ ਤੋਂ ਬਾਅਦ ਰੰਗ ਖਿਲਦਾ, ਉਹ ਦੋ ਅੱਖਰ ਪੜ੍ਹ ਕੇ ਆਪਾਂ ਸਮਾਪਤੀ ਕਰੀਏ।
ਜਾਗ ਖੂਨ ਦਾ ਕੌਮ ਨੂੰ ਲਾਇਆ
ਵਾਹਿਗੁਰੂ
ਜੀ ਜ਼ੋਰਾਵਰ ਫਤਿਹ ਸਿੰਘ ਨੇ, ਆਪਾ ਵਾਰ ਕੇ ਸੀ ਪੰਥ ਬਚਾਇਆ
ਵਾਹਿਗੁਰੂ
ਜੀ ਜ਼ੋਰਾਵਰ ਫਤਿਹ ਸਿੰਘ ਨੇ। ਰਾਜੇ ਮਹਾਰਾਜਿਆਂ ਨੂੰ ਜਾਨੋਂ ਪੁੱਤ ਪਿਆਰੇ ਨੇ, ਦੱਸੋ ਕਿਸੇ ਪਿਓ ਨੇ ਆਪ ਹੱਥੀਂ ਪੁੱਤ ਵਾਰੇ ਨੇ, ਦੱਸੋ ਕਿਸੇ ਪਿਓ ਨੇ ਆਪ ਹੱਥੀਂ ਪੁੱਤ ਵਾਰੇ ਨੇ। ਦਿੱਤਾ ਕੌਮ ਨੂੰ ਨਵਾਂ ਹੀ ਸਰਮਾਇਆ ਜੀ ਜ਼ੋਰਾਵਰ ਫਤਿਹ ਸਿੰਘ ਨੇ। ਜਾਗ ਖੂਨ ਦਾ ਕੌਮ ਨੂੰ ਲਾਇਆ ਜੀ ਜ਼ੋਰਾਵਰ ਫਤਿਹ ਸਿੰਘ ਨੇ। ਮਨ ਲਾ ਕੇ ਸੁਣੀ ਕਦੇ ਲਾਲਾਂ ਵਾਲੀ ਵਾਰ ਨੂੰ, ਬੰਨ ਦਸਤਾਰ ਕਦੋਂ ਬਣੇਗਾ ਜੁਝਾਰ ਤੂੰ, ਬੰਨ ਦਸਤਾਰ ਕਦੋਂ ਬਣੇਗਾ ਜੁਝਾਰ ਤੂੰ।
ਵਾਹਿਗੁਰੂ ਵਾਹਿਗੁਰੂ
ਥੱਕੇ ਟੁੱਟੇ ਰਾਹੀ ਵਾਂਗੂ ਮਨ ਬੈਠਾ ਹਾਰ ਤੂੰ, ਜਾ ਕੇ ਸਰਹੰਦ ਵਾਲੀ ਤੱਕ ਲੈ ਦੀਵਾਰ ਤੂੰ, ਆ ਕੇ ਸਰਹੰਦ ਵਾਲੀ ਤੱਕ ਲੈ ਦੀਵਾਰ ਤੂੰ। ਆਪ ਵਾਰ ਕੇ ਸੀ ਪੰਥ ਬਚਾਇਆ ਜੀ ਜ਼ੋਰਾਵਰ ਫਤਿਹ ਸਿੰਘ ਨੇ। ਜਾਗ ਖੂਨ ਦਾ ਕੌਮ ਨੂੰ ਲਾਇਆ ਜੀ ਜ਼ੋਰਾਵਰ ਫਤਿਹ ਸਿੰਘ ਨੇ।
ਸਾਧ ਸੰਗਤ, ਜਦੋਂ ਜਾਗ ਲੱਗਦਾ ਨਾ, ਦਸ ਪੰਜਾਹ ਸੌ ਕਿਲੋ ਦੁੱਧ ਨੂੰ ਦੋ ਚਮਚ ਦਹੀਂ ਦੇ ਪਾ ਦਈਏ ਤੇ ਸਵੇਰੇ ਸਾਰੇ ਦੁੱਧ ਨੂੰ ਆਪਣੇ ਵਰਗਾ ਬਣਾ ਦਿੰਦਾ। ਤੇ ਸਾਹਿਬਜ਼ਾਦਿਆਂ ਨੇ ਖੂਨ ਦਾ ਜਾਗ ਲਾਇਆ ਕਿ ਤੁਸੀਂ ਸਾਰੇ ਸਾਹਿਬਜ਼ਾਦਿਆਂ ਵਰਗੇ ਬਣ ਜਾਓ। ਮੈਂ ਵੀਰ ਸਤਨਾਮ ਸਿੰਘ ਨੂੰ ਬੇਨਤੀ ਕਰਾਂਗਾ, ਜਿਹੜਾ ਇਹਨਾਂ ਨੇ ਵੰਗਾਰ ਪਾਈ ਨਾ ਨੌਜਵਾਨਾਂ ਨੂੰ, ਪਹਿਰਾ ਵਿੱਚ ਆਇਆ ਕਿ ਜੇ ਢਹਿੰਦੀ ਕਲਾ ਹੁੰਦੀ ਤੇ ਆ ਕੇ ਸਰਹੰਦ ਦੀ ਦੀਵਾਰ ਇੱਕ ਵਾਰੀ ਵੇਖ ਲੈ। ਇਹਨੂੰ ਇੱਕ ਵਾਰੀ ਫੇਰ ਪੜਿਓ। ਇਹ ਸੱਦਾ ਹੈ ਪੰਥ ਜੀ ਤੁਹਾਨੂੰ, ਜਿੱਥੇ ਬੈਠੇ ਹੋ ਸੁਰਤਾਂ ਸਰਹੰਦ ਦੀ ਦੀਵਾਰ ਨਾਲ ਜੋੜਿਓ। ਵਿਰਾਗ ਉਪਜਣਾ ਸੁਭਾਵਿਕ ਹੈ, ਪਰ ਤੁਹਾਡੀ ਸੁਰਤ 'ਚ ਚੜ੍ਹਦੀ ਕਲਾ ਆਏਗੀ, ਵੇਖਿਓ ਤੁਹਾਡੇ ਅੰਦਰ ਪੋਜ਼ਿਟਿਵ ਐਨਰਜੀ ਆਏਗੀ। ਇੱਕ ਵਾਰ ਫੇਰ ਇਹ ਪੈਰਾ ਪੜ੍ਹ ਕੇ ਸੱਦਾ ਦਿਓ ਸਭ ਨੌਜਵਾਨਾਂ ਨੂੰ।
ਬਨ ਦਸਤਾਰ ਕਦੋਂ ਬਣੇਗਾ ਜੁਝਾਰ ਤੂੰ।
ਵਾਹ ਵਾਹ।
ਆ ਕੇ ਸਰਹੰਦ ਵਾਲੀ ਤੱਕ ਲੈ ਦੀਵਾਰ ਤੂੰ, ਥੱਕੇ ਟੁੱਟੇ ਰਾਹੀ ਵਾਂਗੂ ਕਿਉਂ ਮਨ ਬੈਠਾ ਹਾਰ ਤੂੰ।
ਵਾਹ
ਆ ਕੇ ਸਰਹੰਦ ਵਾਲੀ ਤੱਕ ਲੈ ਦੀਵਾਰ ਤੂੰ, ਆ ਕੇ ਸਰਹੰਦ ਵਾਲੀ ਤੱਕ ਲੈ ਦੀਵਾਰ ਤੂੰ। ਆਪਾ ਵਾਰ ਕੇ ਸੀ ਪੰਥ ਬਚਾਇਆ ਜੀ ਜ਼ੋਰਾਵਰ ਫਤਿਹ ਸਿੰਘ ਨੇ। ਜਾਗ ਖੂਨ ਦਾ ਕੌਮ ਨੂੰ ਲਾਇਆ ਜੀ ਜ਼ੋਰਾਵਰ ਫਤਿਹ ਸਿੰਘ ਨੇ।
ਸਾਧ ਸੰਗਤ ਜੀ,
ਸਤਿ ਸ੍ਰੀ ਅਕਾਲ।
ਸਾਧ ਸੰਗਤ ਜੀ, ਬੇਨਤੀ ਹੈ, ਅਨੋਖਾ ਅਨੋਖਾ ਵਿਆਹ ਹੈ ਨਾ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਸਾਨੂੰ ਅਸੀਂ ਲਾੜੀਆਂ ਬਣ ਕੇ ਸਾਡੀ ਜਿੰਦ ਬੈਠੀ ਤੇ ਮੌਤ ਵਾਰਾ ਆਂਦੀ ਤੇ ਵਿਆਹ ਕੇ ਲੈ ਜਾਂਦੀ, ਪਰ ਇੱਥੇ ਸਾਹਿਬਜ਼ਾਦੇ ਮੌਤ ਨੂੰ ਵਿਆਹਣ ਆਪ ਜਾ ਰਹੇ। ਇੱਥੇ ਜਿੰਦ ਵਹੁਟੀ ਨਹੀਂ ਬਣ ਰਹੀ ਸਾਡੀ, ਤੇ ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ। ਇੱਥੇ ਲਾੜੇ ਬਣ ਕੇ ਮੌਤ ਨੂੰ ਵਿਆਹਣ ਵਾਸਤੇ ਜਾ ਰਹੇ।